Lawrence Bishnoi interview case ਦੀ ਜਾਂਚ, ਇਹ ਜਾਂਚ ਹਾਲੇ ਮੁਕੰਮਲ ਨਹੀਂ ਹੋਈ। ਬੇਸ਼ੱਕ ਇਸ ਜਾਂਚ ਦੇ ਚਲਦਿਆਂ ਪੁਲਿਸ ਅਧਿਕਾਰੀਆਂ ਦੇ ਉੱਤੇ ਕਾਰਵਾਈ ਕੀਤੀ ਗਈ, ਪਰ ਉਸ ਦੇ ਵਿੱਚ ਵੀ ਜੋ ਮੰਨਿਆ ਗਿਆ, ਜੋ ਡੀਐਸਪੀ ਕੜਿੱਕੀ ਦੇ ਵਿੱਚ ਆਇਆ dsp gursher sandhu, ਉਹ ਵੀ ਹਾਈ ਕੋਰਟ ਤੱਕ ਪਹੁੰਚ ਕਰ ਜਾਂਦਾ ਕਿਉਂਕਿ ਉਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ, ਡਿਸਮਿਸ ਕਰ ਦਿੱਤਾ ਗਿਆ। ਤਾਂ ਉਸ ਦਾ ਕਹਿਣਾ ਸੀ ਕਿ ਵੱਡੇ ਅਧਿਕਾਰੀਆਂ ਨੂੰ ਬਚਾਉਣ ਦੀ ਖਾਤਰ ਮੈਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਹਾਲਾਂਕਿ ਡੀਜੀਪੀ Prabodh Kumar ਜਿਹੜੇ ਸਪੈਸ਼ਲ ਡੀਜੀਪੀ, ਉਹਨਾਂ ਦੀ ਡਿਊਟੀ ਲੱਗਦੀ ਹੈ, ਸਿੱਟ ਬਣਦੀ ਹੈ, ਰਿਪੋਰਟ ਤਿਆਰ ਹੁੰਦੀ ਹੈ। ਜਿਸ ਵਕਤ ਹਾਈ ਕੋਰਟ ਨੇ ਵੀ ਪੁੱਛਿਆ ਸੀ ਇਸ ਸਿੱਟ ਨੂੰ ਕਿ ਉਸ ਵਕਤ ਦੇ ਤਤਕਾਲੀ ਐਸਐਸਪੀ ਜਿਹੜੇ ਸਨ vivek sheel soni, ਉਹਨਾਂ ਨੂੰ ਸਸਪੈਂਡ ਕਿਉਂ ਨਾ ਕੀਤਾ ਜਾਵੇ, ਉਹਨਾਂ ਤੇ ਕਾਰਵਾਈ ਕਿਉਂ ਨਾ ਕੀਤੀ ਜਾਵੇ, ਤਾਂ ਉਸ ਵਕਤ ਜਿਹੜਾ ਜਵਾਬ ਦਿੱਤਾ ਗਿਆ ਹਾਈ ਕੋਰਟ ਨੂੰ ਸਿੱਟ ਵੱਲੋਂ, ਪੰਜਾਬ ਸਰਕਾਰ ਵੱਲੋਂ, ਉਹ ਇਹ ਕਿਹਾ ਗਿਆ ਕਿ ਉਹਨਾਂ ਦੀ ਕੋਈ ਵੀ ਸਿੱਟ ਦੀ ਰਿਪੋਰਟ ਦੇ ਵਿੱਚ ਭੂਮਿਕਾ ਨਜ਼ਰ ਨਹੀਂ ਆਉਂਦੀ। ਤਾਂ ਇਹ ਗੱਲਾਂ ਨੂੰ ਲੈ ਕੇ ਹਾਲੇ ਤੱਕ ਵੀ, ਕਿਉਂਕਿ ਗੁਰਸ਼ੇਰ ਸੰਧੂ ਖੁਦ ਜਿਹੜਾ ਬਰਖਾਸਤ ਕਰ ਦਿੱਤਾ ਗਿਆ, ਹਾਈ ਕੋਰਟ ਪੁੱਜਿਆ ਹੋਇਆ, ਉਸ ਮਾਮਲੇ ਦੀ ਸੁਣਵਾਈ ਅਗਲੀ ਜਿਹੜੀ ਹੈ ਉਹ ਉੱਨੀ ਵੀਹ ਫਰਵਰੀ ਤੱਕ ਹੋ ਸਕਦੀ ਹੈ ਔਰ ਇਸ ਮਾਮਲੇ ਦੇ ਵਿੱਚ ਕੀ ਨਿਕਲ ਕੇ ਆਉਂਦਾ ਉਹ ਬਾਅਦ ਦੀਆਂ ਗੱਲਾਂ ਨੇ। ਪਰ ਜਿੱਥੋਂ ਤੱਕ ਰਹੀ ਗੱਲ ਜਾਂਚ ਕੌਣ ਕਰੇਗਾ, ਕਿਉਂਕਿ ਸਾਰੇ ਜਾਣਦੇ ਨੇ ਡੀਜੀਪੀ Prabodh Kumar ਅੱਜ ਦਾ ਦਿਨ ਇਕੱਤੀ ਜਨਵਰੀ ਵੀਹ ਸੌ ਪੱਚੀ ਉਹਨਾਂ ਦੀ ਸੇਵਾ ਮੁਕਤੀ ਦਾ ਦਿਨ ਸੀ। ਅੱਜ ਉਹਨਾਂ ਦਾ ਅਧਿਕਾਰਤ ਤੌਰ ਤੇ ਨੌਕਰੀ ਪੇਸ਼ੇ ਦੇ ਤੌਰ ਤੇ ਬਤੌਰ ਡੀਜੀਪੀ ਆਖਰੀ ਦਿਨ ਸੀ ਸੇਵਾ ਦਾ, ਪਰ ਉਹਨਾਂ ਨੂੰ ਹੁਣ ਇਸ ਮਾਮਲੇ ਦੀ ਜਾਂਚ ਕਰਨ ਦੇ ਲਈ ਹਾਈ ਕੋਰਟ ਨੇ ਹੁਕਮ ਦਿੱਤਾ ਹੈ। Prabodh Kumar ਹੀ ਇਸ ਮਾਮਲੇ ਦੀ ਅਗਲੇਰੀ ਜਿਹੜੀ ਰਹਿੰਦੀ ਜਾਂਚ ਹੈ, ਜਦੋਂ ਤੱਕ ਪੂਰਾ ਮੁਕੰਮਲ ਕੇਸ ਨਹੀਂ ਹੋ ਜਾਂਦਾ, ਜਾਂਚ ਨਹੀਂ ਹੋ ਜਾਂਦੀ, ਉਦੋਂ ਤੱਕ ਹਾਈ ਕੋਰਟ ਦੇ ਅਗਲੇ ਹੁਕਮਾਂ ਤੱਕ ਇਹੀ ਜਾਂਚ ਕਰਨਗੇ ਡੀਜੀਪੀ Prabodh Kumar. ਪਹਿਲਾਂ ਮੰਨਿਆ ਜਾ ਰਿਹਾ ਸੀ ਕਿਉਂਕਿ ਪਿਛਲੀ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਦੇ ਕੋਲੋਂ ਜਿਹੜੇ ਡੀਜੀਪੀ ਨੇ ਰਿਕਗਨਾਈਜ਼ ਸੈਂਟਰ ਸਰਕਾਰ ਤੋਂ ਜਾਂ ਪੈਨਲਡ ਡੀਜੀਪੀ ਜਿਸ ਨੂੰ ਕਿਹਾ ਜਾਂਦਾ ਹੈ, ਉਹਨਾਂ ਦੀ ਲਿਸਟ ਮੰਗੀ ਗਈ ਸੀ ਕਿ ਉਹਨਾਂ ਵਿੱਚੋਂ ਕੋਈ ਸੂਚੀ ਦਿਓ, ਪੈਨਲ ਭੇਜੋ, ਉਸ ਦੇ ਵਿੱਚੋਂ ਫਿਰ ਕਿਸੇ ਦੀ ਡਿਊਟੀ ਲਾਈ ਜਾਏਗੀ। ਪਹਿਲਾਂ ਇਹ ਸੰਭਾਵਨਾ ਸੀ ਕਿ ਉਹ ਨਵੇਂ ਨਾਵਾਂ ਦੇ ਵਿੱਚੋਂ ਕਿਸੇ ਨੂੰ ਡਿਊਟੀ ਦਿੱਤੀ ਜਾ ਸਕਦੀ ਹੈ ਰਹਿੰਦੀ ਜਾਂਚ ਕਰਨ ਦੀ, ਜੋ Prabodh Kumar ਨੇ ਹੁਣ ਤੱਕ ਜਾਂਚ ਕੀਤੀ। ਪਰ ਹੁਣ ਬੀਤੇ ਦਿਨ ਜਿਹੜੀ ਹੈ ਇੱਕ ਆਰਡਰ ਆਉਂਦਾ ਹਾਈ ਕੋਰਟ ਦਾ, ਜਿਸ ਦੇ ਵਿੱਚ ਆਖਿਆ ਗਿਆ ਕਿ Prabodh Kumar ਹੀ ਇਸ ਮਾਮਲੇ ਦੀ ਅਗਲੇਰੀ ਜਾਂਚ ਕਰਨਗੇ ਤੇ ਇਸ ਦੇ ਨਾਲ ਉਹਨਾਂ ਨੂੰ ਕੀ ਤਨਖਾਹ ਦਿੱਤੀ ਜਾਏਗੀ, ਕੀ ਸਹੂਲਤਾਂ ਦਿੱਤੀਆਂ ਜਾਣਗੀਆਂ ਬਤੌਰ ਡੀਜੀਪੀ। ਬੇਸ਼ੱਕ ਉਹ ਇਸ ਮਾਮਲੇ ਦੀ ਜਾਂਚ ਕਰਨਗੇ ਔਰ ਉਹਨਾਂ ਨੂੰ ਨਾਲ ਕਿਹੜੀਆਂ-ਕਿਹੜੀਆਂ ਸਹੂਲਤਾਂ ਦੇਣੀਆਂ, ਇਸ ਦੇ ਬਾਰੇ ਵੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਹੈ। Lawrence ਬਿਸ਼ਨੋਈ ਦਾ ਜਿਹੜਾ ਖਰੜ ਪੁਲਿਸ ਇੱਕ ਥਾਣੇ ਦੇ ਵਿੱਚ CIA staff ਦਾ ਜਿਹੜਾ ਇੱਕ ਕੰਪਲੈਕਸ ਸੀ, ਉੱਥੇ ਇੰਟਰਵਿਊ ਕਰਵਾਇਆ ਗਿਆ ਸੀ, ਸਤੰਬਰ ਮਹੀਨੇ ਦੇ ਵਿੱਚ ਕਰਾਇਆ ਗਿਆ। ਫਿਰ ਕੁਝ ਮਹੀਨਿਆਂ ਦੇ ਗੈਪ ਤੋਂ ਬਾਅਦ ਮਾਰਚ ਵੀਹ ਸੌ ਬਾਈ ਦੇ ਵਿੱਚ ਦੋ interview back to back release ਹੋ ਜਾਂਦੇ ਨੇ। ਜਦੋਂ ਇੱਕ ਹੋਇਆ ਤੇ ਸਵਾਲ ਉੱਠੇ, ਡੀਜੀਪੀ gaurav yadav ਤੋਂ ਲੈ ਕੇ ਸਾਰਿਆਂ ਨੇ ਇਹ ਆਖਿਆ ਕਿ ਇਹ ਜਿਹੜਾ ਇੰਟਰਵਿਊ ਆ ਪੰਜਾਬ ਵਿੱਚ ਹੋਇਆ ਹੀ ਨਹੀਂ। ਪਰ ਬਾਅਦ ਦੇ ਵਿੱਚ ਹਾਈ ਕੋਰਟ ਦੇ ਤੱਕ ਜਿਹੜਾ ਮਾਮਲਾ ਜਾਂਦਾ, ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਸਿੱਟ ਬਣਦੀ ਹੈ, ਜਿਸ ਦੇ ਮੁਖੀ ਲਾਏ ਜਾਂਦੇ ਨੇ ਇਹੀ ਡੀਜੀਪੀ Prabodh Kumar, ਜਿਨ੍ਹਾਂ ਨੇ ਜਾਂਚ ਕੁਝ ਦਿਨਾਂ ਬਾਅਦ ਕੀਤੀ, ਰਿਪੋਰਟ ਸੌਂਪੀ ਜਦੋਂ ਤਾਂ ਖੁਲਾਸਾ ਹੋ ਗਿਆ ਕਿ ਹਾਂ, ਉਹ ਜਿਹੜਾ ਇੰਟਰਵਿਊ ਆ ਇੱਕ ਹੋਇਆ Kharar C I A complex ਦੇ ਅੰਦਰ ਤੇ ਇੱਕ ਹੋਇਆ ਰਾਜਸਥਾਨ ਦੀ ਜੇਲ੍ਹ ਵਿੱਚ। ਹਾਲਾਂਕਿ ਰਾਜਸਥਾਨ ਦੀ ਜੇਲ੍ਹ 'ਚ ਕਿਹੜੀ 'ਚ ਹੋਇਆ, ਕਿੱਥੋਂ ਕਰਵਾਇਆ ਗਿਆ, ਕਿਵੇਂ ਕਰਵਾਇਆ ਗਿਆ, ਉਸ ਦੇ ਬਾਰੇ ਵੀ ਹਾਈ ਕੋਰਟ ਨੇ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਇਹ ਕਿਹਾ ਸੀ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਤਾਂ ਉਹ ਵੀ ਹੁਕਮ ਦੇ ਦਿੱਤਾ ਗਿਆ। ਨਾਲੋਂ ਨਾਲ ਰਾਜਸਥਾਨ ਜੇਲ੍ਹ ਵਾਲੀ ਇੰਟਰਵਿਊ ਕਿਵੇਂ ਹੋਈ, ਕਿਸ ਨੇ ਕਰਵਾਈ, ਉਹ ਕਿਸ ਨੇ ਮਦਦ ਕੀਤੀ, ਹਾਲੇ ਉਸ ਦੀ ਤਫਤੀਸ਼ ਚੱਲ ਰਹੀ ਹੈ, ਉਹ ਅਜੇ ਖੁਲਾਸਾ ਹੋਣਾ ਬਾਕੀ ਹੈ। ਪਰ ਪੰਜਾਬ ਦੇ ਵਿੱਚ ਹੋਈ ਇੰਟਰਵਿਊ ਦਾ ਖੁਲਾਸਾ ਜ਼ਰੂਰ ਹੋ ਗਿਆ, ਜਿਸ ਦੇ ਵਿੱਚ dsp gursher sandhu ਤੇ ਹੋਰ ਛੋਟੇ-ਮੋਟੇ ਪੁਲਿਸ ਅਧਿਕਾਰੀ ਸੀ ਜਿਹੜੇ, ਉਹਨਾਂ ਨੂੰ ਜਿਹੜਾ ਹੈ ਟੰਗ ਦਿੱਤਾ ਗਿਆ, ਸਸਪੈਂਡ ਕੀਤਾ ਗਿਆ ਤੇ ਇੱਕ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਤੇ ਜਿਹਨੂੰ ਨੌਕਰੀ ਤੋਂ ਕੱਢਿਆ ਗਿਆ ਉਹ ਖੁਦ ਹਾਈ ਕੋਰਟ ਇਸ ਕਰਕੇ ਦਲੀਲਾਂ ਲੈ ਕੇ ਪੁੱਜਿਆ ਕਿ ਏਜੀਟੀਐਫ ਦੇ ਕੋਲ ਤਾਂ ਅਧਿਕਾਰ ਖੇਤਰ ਸੀ ਸਾਰਾ, ਉਹਨਾਂ ਨੇ ਤਾਂ ਪੁੱਛਗਿੱਛ ਕਰਨੀ ਸੀ, ਉਹੀ ਲੈ ਕੇ ਆਏ ਸੀ ਤੇ ਏਜੀਟੀਐਫ ਦੇ ਕੋਲ ਆਪਣਾ ਕੋਈ ਇਨਵੈਸਟੀਗੇਸ਼ਨ ਕਰਨ ਦਾ, ਇੰਟਰੋਗੇਸ਼ਨ ਕਰਨ ਦਾ ਸੈਂਟਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਨੇੜੇ ਪੈਂਦਾ ਇਹ ਥਾਣਾ ਚੁਣ ਲਿਆ, C I A staff the complex ਚੁਣ ਲਿਆ ਜਿੱਥੇ Lawrence ਬਿਸ਼ਨੋਈ ਨੂੰ ਰੱਖਿਆ ਗਿਆ ਤੇ ਉੱਥੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਨੇੜੇ ਤੇੜੇ ਜਾਣ ਦੀ ਇਜਾਜ਼ਤ ਛੱਡੋ, ਉੱਥੇ ਖੰਘ ਵੀ ਨਹੀਂ ਸੀ ਸਕਦਾ ਪੰਜਾਬ ਪੁਲਿਸ ਦਾ ਕੋਈ ਅਧਿਕਾਰੀ, ਜਿਹੜਾ ਕਿ ਡੀਐਸਪੀ ਦਾ ਕਹਿਣਾ ਹੈ ਆਪਣੀ ਪਾਈ ਪਟੀਸ਼ਨ ਦੇ ਵਿੱਚ ਜੋ ਉਹਨੇ ਦਲੀਲਾਂ ਦਿੱਤੀਆਂ ਨੇ। ਔਰ ਫਿਰ ਏਜੀਟੀਐਫ ਦੇ ਅਧਿਕਾਰੀਆਂ ਤੋਂ ਪੁੱਛਗਿੱਛ ਕਿਉਂ ਨਹੀਂ ਹੋਈ, ਇਹ ਵੀ ਸਵਾਲ ਉਸ ਵੱਲੋਂ ਖੜਾ ਕੀਤਾ ਗਿਆ। ਹੁਣ ਇਸ ਦਾ ਜਵਾਬ ਡੀਜੀਪੀ Prabodh Kumar ਕੀ ਦਿੰਦੇ ਨੇ, ਸਿੱਟ ਕੀ ਦਿੰਦੀ ਹੈ, ਉਹ ਅਗਲੀ ਸੁਣਵਾਈ ਦੇ ਵਿੱਚ ਇਹਨਾਂ ਨੂੰ ਵੀ ਹੁਕਮ ਹੋ ਸਕਦੇ ਨੇ। ਹੋ ਸਕਦਾ ਇਸੇ ਕਰਕੇ ਹਾਈ ਕੋਰਟ ਨੇ, ਕਿਉਂਕਿ ਬਹੁਤ ਸਾਰੇ ਸਵਾਲਾਂ ਦੇ ਜਵਾਬ ਤਾਂ ਡੀਜੀਪੀ Prabodh Kumar ਹੀ ਦੇ ਸਕਦੇ ਨੇ, ਜਿਨ੍ਹਾਂ ਨੇ ਇਸ ਮਾਮਲੇ ਦੀ, ਗੰਭੀਰ ਮਸਲੇ ਦੀ ਇਨਵੈਸਟੀਗੇਸ਼ਨ ਹੁਣ ਤੱਕ ਕੀਤੀ ਹੈ ਔਰ ਇਹ ਇਨਵੈਸਟੀਗੇਸ਼ਨ ਹਾਲੇ ਵੀ ਜਾਂਚ ਜਾਰੀ ਹੈ, ਜਿਸ ਦੇ ਕਰਕੇ ਹੁਣ ਹੁਕਮ ਮਿਲਿਆ ਕਿ ਇਹੀ ਡੀਜੀਪੀ ਜਿਹੜੇ ਨੇ ਉਹ ਜਾਂਚ ਕਰਨਗੇ। ਹੁਣ ਖਿਲਾਫ ਚੱਲ ਰਹੀ ਜਾਂਚ ਦੇ ਵਿੱਚ ਸਿੱਟ ਦੇ ਮੁਖੀ ਡੀਜੀਪੀ Prabodh Kumar ਸੇਵਾ ਮੁਕਤ ਹੋਣ ਦੇ ਬਾਵਜੂਦ ਜਾਂਚ ਜਾਰੀ ਰੱਖਣਗੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਸੁਰੱਖਿਆ, ਸਟਾਫ ਤੇ ਡੇਢ ਲੱਖ ਰੁਪਇਆ ਪ੍ਰਤੀ ਮਹੀਨਾ ਦੇਣ ਦਾ ਪੰਜਾਬ ਸਰਕਾਰ ਨੂੰ ਹੁਕਮ ਦੇ ਦਿੱਤਾ ਹੈ। ਉਹਨਾਂ ਦੇ ਨਾਲ ਸਟਾਫ ਵੀ ਜਿਵੇਂ ਕਿ ਇੱਕ ਡੀਜੀਪੀ ਦੇ ਨਾਲ ਚੱਲਦਾ ਉਹ ਵੀ ਚੱਲੇਗਾ, ਸੁਰੱਖਿਆ ਵੀ ਉਹਨਾਂ ਨੂੰ ਮੁਹੱਈਆ ਕਰਵਾਈ ਜਾਏਗੀ ਤੇ ਡੇਢ ਲੱਖ ਰੁਪਈਆ ਪ੍ਰਤੀ ਮਹੀਨਾ ਉਹਨਾਂ ਨੂੰ ਤਨਖਾਹ ਦੇ ਰੂਪ ਦੇ ਵਿੱਚ ਵੀ ਦਿੱਤਾ ਜਾਏਗਾ ਜਦੋਂ ਤੱਕ ਉਹ ਇਸ ਡਿਊਟੀ ਦੇ ਉੱਤੇ ਤਾਇਨਾਤ ਰਹਿਣਗੇ। ਔਰ ਸੇਵਾ ਮੁਕਤੀ ਦੇ ਬਾਵਜੂਦ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਡੀਜੀਪੀ Prabodh Kumar ਨੂੰ ਇਹ ਡਿਊਟੀ ਸੰਭਾਲਣੀ ਪਵੇਗੀ। ਹਾਈ ਕੋਰਟ ਨੇ ਜੇਲ੍ਹ ਵਿੱਚ ਸੁਰੱਖਿਆ ਦੇ ਪ੍ਰਬੰਧਾਂ ਦਾ ਖੁਦ ਨੋਟਿਸ ਲੈਂਦਿਆਂ ਸੁਣਵਾਈ ਸ਼ੁਰੂ ਕੀਤੀ ਸੀ। ਇਸੇ ਦੌਰਾਨ Lawrence ਬਿਸ਼ਨੋਈ ਦੀ ਇੰਟਰਵਿਊ ਦੀ ਖਬਰ ਸਾਹਮਣੇ ਆਈ ਸੀ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਐਸਆਈਟੀ ਬਣਾ ਕੇ ਜਾਂਚ ਕਰਨ ਦੇ ਹੁਕਮ ਦਿੱਤੇ ਸਨ। ਐਸਆਈਟੀ ਦੀ ਜਾਂਚ ਬੇਨਤੀਜਾ ਰਹੀ ਸੀ, ਜਿਸ ਤੋਂ ਬਾਅਦ ਹਾਈ ਕੋਰਟ ਦੇ ਹੁਕਮਾਂ ਤੇ ਡੀਜੀਪੀ Prabodh Kumar ਦੀ ਪ੍ਰਧਾਨਗੀ ਹੇਠ ਜਾਂ ਉਹਨਾਂ ਨੂੰ ਮੁਖੀ ਬਣਾ ਕੇ ਐਸਆਈਟੀ ਦਾ ਗਠਨ ਕੀਤਾ ਗਿਆ। ਐਸਆਈਟੀ ਨੇ ਦੱਸਿਆ ਕਿ ਇੰਟਰਵਿਊ ਕਿੱਥੇ ਹੋਇਆ, ਕਿਵੇਂ ਹੋਇਆ, ਕਿਸ ਕਿਸ ਅਧਿਕਾਰੀਆਂ ਦੀ ਮਿਲੀ ਭੁਗਤ ਹੈ।
ਪਰ ਐਸੇ ਜਿਹੜੇ ਐਸਐਸਪੀ ਖਿਲਾਫ ਕਾਰਵਾਈ ਨਾ ਹੋਣ ਕਾਰਨ ਪੰਜਾਬ ਸਰਕਾਰ ਨੂੰ ਹਾਈ ਕੋਰਟ ਵੱਲੋਂ ਸਖਤ ਜਿਹੜੀ ਹੈ ਝਾੜ-ਝੰਮ ਵੀ ਕੀਤੀ ਜਾ ਚੁੱਕੀ ਹੈ। ਹਾਈ ਕੋਰਟ ਨੇ ਦੋਸ਼ੀ ਅਫਸਰਾਂ ਖਿਲਾਫ ਜਾਂਚ ਦੀ ਜ਼ਿੰਮੇਵਾਰੀ ਵੀ ਐਸਆਈਟੀ ਨੂੰ ਸੌਂਪ ਦਿੱਤੀ ਸੀ। ਹਾਈ ਕੋਰਟ ਨੂੰ ਦੱਸਿਆ ਗਿਆ ਸੀ ਕਿ ਐਸਆਈਟੀ ਮੁਖੀ ਡੀਜੀਪੀ ਪ੍ਰਬੋਧ ਕੁਮਾਰ ਇਸੇ ਮਹੀਨੇ ਸੇਵਾ ਮੁਕਤ ਹੋਣ ਜਾ ਰਹੇ ਨੇ। ਵੀਰਵਾਰ ਨੂੰ ਸੁਣਵਾਈ ਦੌਰਾਨ ਹਾਈ ਕੋਰਟ ਨੇ ਮਾਮਲੇ ਦੀ ਜਾਂਚ ਡੀਜੀਪੀ ਪ੍ਰਬੋਧ ਕੁਮਾਰ ਨੂੰ ਜਾਰੀ ਰੱਖਣ ਦੇ ਹੀ ਹੁਕਮ ਜਾਰੀ ਕਰ ਦਿੱਤੇ। ਹਾਈ ਕੋਰਟ ਨੇ ਪ੍ਰਬੋਧ ਕੁਮਾਰ ਨੂੰ ਪੂਰੀ ਆਜ਼ਾਦੀ ਦਿੱਤੀ ਹੈ ਕਿ ਉਹ ਕਿਸੇ ਵੀ ਪੱਖ ਤੋਂ ਜਾਂਚ ਜਾਰੀ ਰੱਖ ਸਕਦੇ ਨੇ। A G T F anti gangster task force ਦੀ ਭੂਮਿਕਾ ਦੀ ਜਾਂਚ ਕਰਨ ਦੀ ਇਜਾਜ਼ਤ ਵੀ ਦਿੱਤੀ ਗਈ ਹੈ। ਉਹਨਾਂ ਨੂੰ ਸੁਰੱਖਿਆ ਤੇ ਪੂਰਾ ਸਟਾਫ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਜਾਏਗਾ। ਇਹ ਹੁਕਮ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਨੇ। ਹੁਣ ਦੇਖਦੇ ਹਾਂ ਕਿ ਇਹਨਾਂ ਹੁਕਮਾਂ ਤੋਂ ਬਾਅਦ ਡੀਜੀਪੀ ਪ੍ਰਬੋਧ ਕੁਮਾਰ, ਜਿਵੇਂ ਕਿ dsp gursher sandhu ਜਿਹੜਾ ਬਰਖਾਸਤ ਹੋ ਚੁੱਕਾ ਹੈ, ਉਸ ਦੇ ਦੋਸ਼ ਨੇ, ਉਸ ਦੇ ਇਲਜ਼ਾਮ ਨੇ ਕਿ ਏਜੀਟੀਐਫ ਦੇ ਅਧਿਕਾਰੀਆਂ ਨੂੰ ਕਿਉਂ ਨਾ ਪੁੱਛਿਆ ਗਿਆ, ਜਿਨ੍ਹਾਂ ਦੇ ਕੋਲ ਇਹ ਹਵਾਲਗੀ ਸੀ, ਜਿਨ੍ਹਾਂ ਦੇ ਕੋਲ ਸਾਰੀ ਦੇਖ ਰੇਖ ਦੇ ਵਿੱਚ ਪੁੱਛਗਿੱਛ ਹੋ ਰਹੀ ਸੀ, ਇੰਟਰੋਗੇਸ਼ਨ ਹੋ ਰਹੀ ਸੀ, ਜਿਹੜੀਆਂ ਗੈਂਗਸਟਰਾਂ ਦੀਆਂ ਗਤੀਵਿਧੀਆਂ ਸੀ, ਚਾਹੇ ਉਸ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਕੇਸ ਹੋਵੇ, ਹੋਰ ਫਿਰੌਤੀ ਦੀਆਂ ਦੇ ਮਾਮਲੇ ਹੋਣ, ਹੋਰ ਬਹੁਤ ਸਾਰੇ ਮਾਮਲੇ ਹੋਣ। ਇਸ ਮਾਮਲੇ ਦੇ ਵਿੱਚ ਡੀਜੀਪੀ ਨੂੰ ਹੁਣ ਇਹ ਵੀ ਅਧਿਕਾਰ ਮਿਲ ਗਿਆ ਕਿ ਉਹ ਏਜੀਟੀਐਫ ਦੇ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਕਰ ਸਕਦੇ ਨੇ। ਹੁਣ ਇਸ ਕੇਸ ਦੇ ਵਿੱਚ ਹੋਰ ਕਿਸ ਕਿਸ ਦੀਆਂ ਤੇ ਕਿੱਥੇ ਤੱਕ ਤਾਰਾਂ ਜੁੜੀਆਂ ਨੇ, ਉਸ ਦੇ ਭੇਤ ਖੁੱਲਣ ਦੇ ਵੀ ਆਸਾਰ ਨੇ। ਜੇਕਰ ਡੀਜੀਪੀ ਪ੍ਰਬੋਧ ਕੁਮਾਰ, ਜਿਨ੍ਹਾਂ ਨੂੰ ਇਹ ਸਾਰਾ ਅਧਿਕਾਰ ਖੇਤਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਮਿਲ ਗਿਆ, ਤੇ ਹੁਣ ਸੰਭਾਵਨਾ ਹੋਰ ਬਣ ਗਈ ਹੈ ਕਿ ਇਸ ਦੇ ਵਿੱਚ ਸਿਰਫ ਡੀਐਸਪੀ ਰੈਂਕ ਤੱਕ ਦੇ ਅਧਿਕਾਰੀ ਹੀ ਨਹੀਂ, ਬਲਕਿ ਏਜੀਟੀਐਫ ਦੇ ਤੇ ਉਸ ਵਕਤ ਦੇ ਜਿਹੜੇ ਐਸਐਸਪੀ ਸੀ, ਕਿ ਉਹ ਵੀ ਇਸ ਦਾਇਰੇ ਦੇ ਵਿੱਚ ਆ ਸਕਦੇ ਨੇ, ਕਿ ਉਹਨਾਂ ਨੂੰ ਵੀ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ। ਜੋ ਇੰਟਰਵਿਊ ਹੋਇਆ, ਇੰਟਰਵਿਊ ਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਉਸ ਤੋਂ ਬਾਅਦ ਕਾਫੀ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ ਵੀ ਮਾੜਾ ਅਸਰ ਪਿਆ, ਪ੍ਰਭਾਵ ਪਿਆ। ਇਸ ਦੇ ਬਾਰੇ ਵੀ ਗੱਲਾਂ ਆਮ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਹਾਈ ਕੋਰਟ ਇਸ ਨੂੰ ਸੰਜੀਦਗੀ ਦੇ ਨਾਲ ਲੈ ਰਹੀ ਹੈ, ਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਨੇ ਜੇਕਰ ਸ਼ੁਰੂਆਤ ਦੇ ਵਿੱਚ ਹੀ ਇਸ ਨੂੰ ਸਹੀ ਢੰਗ ਨਾਲ ਨਜਿੱਠਿਆ ਹੁੰਦਾ ਤੇ ਆਹ ਦਿਨ ਨਹੀਂ ਸੀ ਦੇਖਣੇ ਪੈਣੇ, ਜਿੰਨੀ ਨਮੋਸ਼ੀ ਇਸ ਕੇਸ ਦੇ ਵਿੱਚ ਵੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਝੱਲਣੀ ਪਈ ਹੈ। ਦੇਖਦੇ ਹਾਂ ਕਿ ਡੀਜੀਪੀ ਨੂੰ ਮਿਲੇ ਹੋਰ ਹੱਕ ਹਕੂਕ ਦੇ ਨਾਲ ਇਹ ਤਹਿ ਤੱਕ ਹੋਰ ਕਿੱਥੋਂ ਤੱਕ ਜਾਂਚ ਜਾਂਦੀ ਹੈ ਔਰ ਇਸ ਜਾਂਚ ਵਿੱਚ ਹੋਰ ਕੌਣ-ਕੌਣ ਦੋਸ਼ੀ ਪਾਇਆ ਜਾਂਦਾ ਹੈ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।